ਤੇ ਉੱਥੇ ਹੀ ਹਲਕਾ ਖਡੂਰ ਸਾਹਿਬ ਤੋਂ ਕੁਲਬੀਰ ਜ਼ੀਰਾ ਨੂੰ ਟਿਕਟ ਮਿਲ ਚੁੱਕੀ ਹੈ। ਟਿਕਟ ਮਿਲਣ ਤੇ ਸਮਰਥਕਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਹੈ। ਕੁਲਬੀਰ ਜ਼ੀਰਾ ਦੀ ਮਾਤਾ ਨੇ ਹਾਈ ਕਮਾਂਡ ਦਾ ਧੰਨਵਾਦ ਵੀ ਕੀਤਾ ਹੈ ਤੇ ਉਹਨਾਂ ਲੋਕਾਂ ਨੂੰ ਕੁਲਬੀਰ ਜ਼ੀਰਾ ਦੇ ਹੱਕ ਦੇ ਵਿੱਚ ਫਤਵਾ ਦੇਣ ਦੀ ਅਪੀਲ ਕੀਤੀ ਹੈ। ਕੁਲਬੀਰ ਜ਼ੀਰਾ ਦੀ ਰਿਹਾਇਸ਼ ਤੇ ਸਮਰਥਕ ਵੀ ਪਹੁੰਚੇ ਨੇ।
India News Punjab ਦੇਖ ਰਹੇ ਸਾਰੇ ਸਰੋਤਿਆਂ ਦਾ ਮੈਂ ਸਤੀਸ਼ ਵਿੱਚ ਸਵਾਗਤ ਕਰਦਾ। ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੈ ਕਿ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਸਿਰ ਤੇ ਹੈ ਔਰ ਖਾਸ ਕਰਕੇ ਸਭ ਦੀ ਨਜ਼ਰ ਸੀਗੀ ਹਲਕਾ ਖਡੂਰ ਸਾਹਿਬ ਤੇ। ਹਲਕਾ ਖਡੂਰ ਸਾਹਿਬ ਤੇ ਕਾਂਗਰਸ ਪਾਰਟੀ ਵੱਲੋਂ ਆਪਣਾ ਜਿਹੜਾ ਉਮੀਦਵਾਰ ਐਲਾਨਿਆ ਨਹੀਂ ਸੀ ਗਿਆ, ਪਰ ਹੁਣ ਤੋਂ ਕੁਝ ਪਲ ਪਹਿਲਾਂ ਕਾਂਗਰਸ ਪਾਰਟੀ ਵੱਲੋਂ ਆਪਣੀ ਲਿਸਟ ਜਾਰੀ ਕਰਦਿਆਂ ਹਲਕਾ ਜੀਰਾ ਤੋਂ ਸਾਬਕਾ ਵਿਧਾਇਕ ਅਤੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਫਿਰੋਜ਼ਪੁਰ ਤੋਂ ਪ੍ਰਧਾਨ ਕੁਲਬੀਰ ਜ਼ੀਰਾ ਨੂੰ ਇਹ ਟਿਕਟ ਦੇ ਦਿੱਤੀ ਗਈ ਹੈ ਔਰ ਕੁਲਬੀਰ ਜ਼ੀਰਾ ਹਲਕਾ ਖਡੂਰ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਹੋਣਗੇ। ਸੋ ਪੂਰੀ ਤਰ੍ਹਾਂ ਦੇ ਨਾਲ ਇਹ ਜਿਹੜਾ ਚੋਣ ਅਖਾੜਾ ਵਾ ਭਖ ਚੁੱਕਿਆ ਹੈ। ਇਸ ਟਾਈਮ ਅਸੀਂ ਕੁਲਬੀਰ ਜ਼ੀਰਾ ਦੀ ਰਿਹਾਇਸ਼ ਤੇ ਮੌਜੂਦ ਹਾਂ, ਉਹਨਾਂ ਦੇ ਵੋਟਰ ਅਤੇ ਸਪੋਰਟਰ ਮੌਜੂਦ ਨੇ। ਖਾਸ ਤੌਰ ਤੇ ਸਭ ਤੋਂ ਪਹਿਲਾਂ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਨਾਲ ਗੱਲ ਕਰਾਂਗੇ, ਕਿਉਂਕਿ ਜਦੋਂ ਪੁੱਤ ਦੀ ਤਰੱਕੀ ਹੁੰਦੀ ਹੈ ਤਾਂ ਸਭ ਨਾਲੋਂ ਵੱਡਾ ਚਾਅ ਜਿਹੜਾ ਮਾਪਿਆਂ ਨੂੰ ਹੁੰਦਾ ਹੈ ਔਰ ਉਹ ਮਾਪਿਆਂ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਖੁਸ਼ੀ ਹੁੰਦੀ ਹੈ ਉਹ ਮਾਂ ਨੂੰ ਹੁੰਦੀ ਹੈ। ਕੁਲਬੀਰ ਜ਼ੀਰਾ ਦੇ ਮਾਤਾ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਤੁਹਾਨੂੰ ਬਹੁਤ ਬਹੁਤ ਵਧਾਈਆਂ।
ਪੁੱਤਰ ਨੂੰ ਹੁਣ ਲੋਕ ਸਭਾ ਦੀ ਟਿਕਟ ਮਿਲ ਗਈ ਹੈ, ਕੀ ਮਹਿਸੂਸ ਕਰ?
ਬਹੁਤ ਹੀ ਜ਼ਿਆਦਾ ਖੁਸ਼ੀ ਮੈਂ ਮਹਿਸੂਸ ਕਰ ਰਹੀ ਹਾਂ ਇਸ ਵਕਤ। ਕੋਈ ਮੇਰੇ ਅੰਦਰ ਵੜ ਕੇ ਨਹੀਂ ਵੇਖਦਾ ਵੀ ਮੈਨੂੰ ਕਿੰਨੀ ਕੁ ਖੁਸ਼ੀ ਆ, ਹੈਂ। ਮਾਂ ਤੋਂ ਵੱਧ ਕਿਹਨੂੰ ਖੁਸ਼ੀ ਹੁੰਦੀ ਹੈ। ਔਰ ਮੈਂ ਇਸ ਤਰ੍ਹਾਂ ਹੀ ਧੰਨਵਾਦ ਕਰਦੀ ਹਾਂ ਹਾਈ ਕਮਾਂਡ ਦਾ, ਜਿਨ੍ਹਾਂ ਨੇ ਕੁਲਬੀਰ ਸਿੰਘ ਜ਼ੀਰਾ ਨੂੰ ਟਿਕਟ ਦੇ ਕੇ ਜੀਰਾ ਖਡੂਰ ਸਾਹਿਬ ਹਲਕੇ ਤੋਂ ਇੱਥੇ ਮਤਲਬ ਭੇਜਿਆ ਹੈ। ਇਵੇਂ ਹੀ ਮੈਂ ਆਸ ਰੱਖਦੀ ਹਾਂ ਸਾਰੇ ਲੋਕਾਂ ਨਾਲ, ਜਿਵੇਂ ਪਹਿਲੋਂ ਸਾਥ ਦਿੱਤਾ ਸੀ ਇਵੇਂ ਹੀ ਸਾਥ ਦੇਣਾ ਹੁਣ, ਤੇ ਕੁਲਬੀਰ ਸਿੰਘ ਜੀਰਾ ਨੂੰ ਜਿਤਾ ਕੇ ਆਪਾਂ ਚੋਣ ਨਿਸ਼ਾਨ ਪੰਜੇ ਤੇ ਮੋਹਰ ਲਾਉਣੀ ਆ ਤੇ ਆਪਾਂ ਉੱਥੇ ਭੇਜਣੀ ਹੈ ਤੇ ਉਹਨੂੰ ਪਿਤਾ ਦਾ ਜਿਹੜੀ ਕਮੀ ਪੇਸ਼ੀ ਆ ਮਹਿਸੂਸ ਨਹੀਂ ਹੋਣ ਦੇਣੀ। ਮੈਂ ਲੋਕਾਂ ਕੋਲ ਆਸ ਕਰਦੀ, ਹੱਥ ਬੰਨ੍ਹ ਕੇ ਬੇਨਤੀ ਕਰਦੀ।
ਸੋ ਮਾਂ ਨੂੰ ਇੰਨੀ ਜ਼ਿਆਦਾ ਖੁਸ਼ੀ ਹੈ ਔਰ ਉਹਨਾਂ ਦੀਆਂ ਅੱਖਾਂ ਨਮ ਹੋ ਗਈਆਂ, ਕਿਉਂਕਿ ਇਹ ਹੰਝੂ ਜਿਹੜੇ ਨੇ ਖੁਸ਼ੀ ਦੇ ਹੰਝੂ ਨੇ, ਕਿਉਂਕਿ ਕੁਲਬੀਰ ਜ਼ੀਰਾ ਇੱਕ ਇਹੋ ਜਿਹੇ ਲੀਡਰ ਨੇ, ਇੱਕ ਇਹੋ ਜਿਹੇ ਆਗੂ ਨੇ ਜਿਨ੍ਹਾਂ ਦੀ ਚਰਚਾ ਬਲਕਿ ਪੰਜਾਬ ਦੇ ਵਿੱਚ ਹੀ ਨਹੀਂ, ਆਲ ਓਵਰ ਆਲ ਹਿੰਦੁਸਤਾਨ ਦੇ ਵਿੱਚ ਕੁਲਬੀਰ ਜ਼ੀਰਾ ਦਾ ਨਾਮ ਚੱਲਦਾ ਹੈ। ਕੁਝ ਹੋਰ ਵਰਕਰ ਔਰ ਉਹਨਾਂ ਦੇ ਸਾਥੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੁਲਬੀਰ ਜ਼ੀਰਾ ਨੂੰ ਟਿਕਟ ਮਿਲ ਗਈ ਹੈ, ਕੀ ਸਮਝਦੇ ਹੋ, ਕੀ ਕਹਿਣਾ ਚਾਹੁੰਦੇ?
ਅਹ ਪਹਿਲਾਂ ਤਾਂ ਅਸੀਂ ਹਾਈਕਮਾਨ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਨਵਾਜਿਆ ਹੈ। ਤਾਂ ਆਸ ਵੀ ਕਰਦੇ ਹਾਂ ਕਿ ਅਸੀਂ ਬੜੇ ਭਾਰੀ ਬਹੁਮਤ ਨਾਲ ਜਿੱਤ ਕੇ ਆਵਾਂਗੇ। ਔਰ ਅਹ ਜੀਰੇ 'ਚ ਅੱਜ ਪੂਰੀ ਖੁਸ਼ੀ ਦੀ ਲਹਿਰ ਹੈ ਕਿ ਇੱਕ ਧਾਕੜ ਬੰਦੇ ਨੂੰ ਜਿਹੜਾ ਟਿਕਟ ਦਿੱਤੀ ਗਈ ਹੈ ਔਰ ਉਮੀਦ ਹੈ ਕਿ ਸੌ ਪਰਸੈਂਟ ਅਸੀਂ ਬੜੇ ਵਧੀਆ ਮਾਰਜਨ ਦੇ ਨਾਲ ਜਿੱਤ ਕੇ ਆਵਾਂਗੇ।
ਕੁਝ ਹੋਰ ਲੋਕ ਵੀ ਮੌਜੂਦ ਨੇ ਇੱਥੇ। ਕੁਲਬੀਰ ਜ਼ੀਰਾ ਦੀ ਰਿਹਾਇਸ਼ ਤੇ ਅਸੀਂ ਮੌਜੂਦ ਹਾਂ ਔਰ ਉਹਨਾਂ ਦੇ ਸਾਥੀ ਵਰਕਰਾਂ ਦੇ ਨਾਲ, ਖਾਸ ਕਰਕੇ ਉਹਨਾਂ ਦੇ ਵੋਟਰ ਸਪੋਰਟਰ, ਉਹਨਾਂ ਦੇ ਸਮਰਥਕ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਮੰਨਣਾ, ਕੁਲਬੀਰ ਜ਼ੀਰਾ ਨੂੰ ਹੁਣ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਨੇ ਆਪਣਾ ਜਿਹੜਾ ਉਮੀਦਵਾਰ ਵਜੋਂ ਐਲਾਨ ਦਿੱਤਾ ਹੈ। ਮੁਕਾਬਲਾ ਜਿਹੜਾ ਬਹੁਤ ਜ਼ਿਆਦਾ ਟਫ ਹੈ, ਤੁਸੀਂ
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰੂ ਸਾਹਿਬ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਦੂਸਰਾ ਕਾਂਗਰਸ ਕਮੇਟੀ ਦਾ, ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ ਕਿ ਸਾਡੇ ਬੇਟੇ ਨੂੰ, ਕੁਲਬੀਰ ਸਿੰਘ ਜੀਰਾ ਨੂੰ ਇਹਨਾਂ ਟਿਕਟ ਦੇ ਕੇ ਨਵਾਜਿਆ ਹੈ। ਅਸੀਂ ਆਸ ਕਰਦੇ ਹਾਂ ਆਪਦੇ ਵੋਟਰਾਂ ਪ੍ਰਤੀ ਵੀ ਤੇ ਵੱਧ ਤੋਂ ਵੱਧ ਵੋਟਾਂ ਦੇ ਕੇ ਇਹਨਾਂ ਨੂੰ ਆਪਾਂ ਪਾਰਲੀਮੈਂਟ ਵਿੱਚ ਭੇਜਣਾ ਹੈ।
ਸੋ ਕੁਲਬੀਰ ਜ਼ੀਰਾ ਨੂੰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਵੱਲੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ, ਜਿਸ ਨੂੰ ਲੈ ਕੇ ਉਹਨਾਂ ਦੇ ਵੋਟਰਾਂ ਤੇ ਸਪੋਰਟਰਾਂ ਦੇ ਵਿੱਚ ਭਾਰੀ ਉਤਸ਼ਾਹ। ਇਸ ਟਾਈਮ ਅਸੀਂ ਉਹਨਾਂ ਦੀ ਰਿਹਾਇਸ਼ ਤੇ ਮੌਜੂਦ ਹਾਂ। ਹਾਲਾਂਕਿ ਕੁਲਬੀਰ ਜ਼ੀਰਾ ਖੁਦ ਦਿੱਲੀ ਮੌਜੂਦ ਨੇ ਔਰ ਉਮੀਦ ਹੈ ਕਿ ਅੱਜ ਸ਼ਾਮ ਤੱਕ ਕੁਲਬੀਰ ਜ਼ੀਰਾ ਵੀ ਪਹੁੰਚ ਜਾਣਗੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕੈਮਰਾ ਪਰਸਨ ਦੇ ਨਾਲ ਮੈਂ ਸਤੀਸ਼ ਵਿੱਚ, India News Punjab.